ਹਾਂਜੀ ਸਰ, ਅੱਜ ਲੱਡੂ ਵੰਡੇ ਹੈ, ਕੀ ਮਕਸਦ ਹੈ, ਕੀ ਗੱਲਬਾਤ ਸੀ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਧੰਨਵਾਦ ਕਰਦਾਂਗਾ ਤਲਵੰਡੀ ਸਾਬੋ ਸ਼ਹਿਰ ਦੀ ਜਿਹੜੀ ਅਕਾਲੀਦਲ ਦੀ ਜਥੇਬੰਦੀ ਹੈ, ਪ੍ਰਧਾਨ ਸਾਹਿਬ ਸਰਦਾਰ ਹਰਮਿੰਦਰ ਸਿੰਘ ਜੀ ਤੇ ਸਮੁੱਚੀ ਜਥੇਬੰਦੀ ਇੱਥੇ ਮੈਨੂੰ ਵਧਾਈ ਦੇਣ ਆਈ, ਜਿਹੜਾ ਪਾਰਟੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਤੇ ਸਮੁ- ਸਮੁੱਚੀ ਪਾਰਟੀ ਲੀਡਰਸ਼ਿਪ ਨੇ ਮੈਨੂੰ ਜੋ ਅਹੁਦਾ ਬਖਸ਼ਿਆ, ਵਰਕਿੰਗ ਕਮੇਟੀ ਦਾ ਇੱਕ ਮੈਂਬਰ ਲਿਆ, ਉਹਦੇ ਵਜੋਂ ਸਾਰੇ ਇੱਥੇ ਆਏ ਸੀਗੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾਗਾ ਵੀ ਜੋ ਪਾਰਟੀ ਨੇ ਅਹੁਦਾ ਬਖਸ਼ਿਆਗਾ, ਉਹਦੇ ਤੇ ਪੂਰੀ ਉਤਰਨ ਦੀ ਪੁਰਜੋਰ ਕੋਸ਼ਿਸ਼ ਕਰਾਂਗਾ।
ਅਜੇ ਪੰਜਾਬ ਸਰਕਾਰ ਹੈ, ਜਿਵੇਂ ਮਤਲਬ ਮਜੀਠੀਆ ਸਾਹਿਬ ਤੇ ਜਿਵੇਂ ਮਤਲਬ ਬਦਲਾਖੋਰੀ ਤੇ ਕੁੱਟ ਲਾਈ ਹੈ, ਕੀ ਕਹਿਣਾ ਚਾਹੋ, ਕਿਵੇਂ ਲੈਣਾ ਸਰ ਅੱਜ ਮਤਲਬ ਬਾਰ-ਬਾਰ ਅਕਾਲੀ ਵਰਕਰਾਂ ਤੇ ਜਿਹੜਾ ਉਹਨਾਂ ਨੂੰ ਆੜੇ ਹੱਥੀਂ ਲਿਆ ਜਾ ਰਿਹਾ?
ਦੇਖੋ, ਇਹ ਝੂਠ ਦੇ ਬੁਨਿਆਦ ਤੇ ਸਰਕਾਰ ਬਣੀ ਹੋਈ ਹੈ। ਝੂਠ ਬੋਲ-ਬੋਲ ਕੇ ਇਹਨਾਂ ਨੇ ਸਰਕਾਰ ਬਣਾਈ। ਸਭ ਤੋਂ ਵੱਡੇ ਇਹਨਾਂ ਨੇ ਸੱਤ ਅੱਠ ਗਰੰਟੀਆਂ ਦਿੱਤੀਆਂ ਸੀਗੀਆਂ, ਜਿਹਦੇ ਵਿੱਚੋਂ ਆ ਬੀਬੀਆਂ ਦੇ ਵਾਸਤੇ ਹਜ਼ਾਰ ਰੁਪਿਆ ਕਿਹਾ ਸੀਗਾ ਵੀ ਪਹਿਲੇ ਦਿਨੋਂ ਅਸੀਂ ਹਜ਼ਾਰ ਰੁਪਿਆ ਬੀਬੀਆਂ ਨੂੰ ਦੇਵਾਂਗੇ, ਨੌਕਰੀਆਂ ਘਰ ਘਰ ਪਹੁੰਚਾਵਾਂਗੇ, ਪੱਚੀ ਹਜ਼ਾਰ ਕਰੋੜ ਰੁਪਿਆ ਸਾਲ ਦਾ ਅਸੀਂ ਰੇਤੇ ਦੇ ਕਾਰੋਬਾਰ ਚੋਂ ਕੱਢਾਂਗੇ, ਪੱਚੀ ਹਜ਼ਾਰ ਕਰੋੜ ਰੁਪਿਆ ਅਸੀਂ ਦਾਰੂ ਦੇ ਕਾਰੋਬਾਰ ਚੋਂ ਕੱਢਾਂਗੇ, ਪੱਚੀ ਹਜ਼ਾਰ ਕਰੋੜ ਰੁਪਿਆ ਅਸੀਂ ਕੇਬਲ ਦੇ ਕਾਰੋਬਾਰ ਚੋਂ, ਇੱਕ ਇੱਕ ਸਾਲ ਦਾ ਗਰੰਟੀ ਦੇ ਕੇ ਗਿਆ ਸੀਗਾ ਅਰਵਿੰਦ ਕੇਜਰੀਵਾਲ। ਤਿੰਨ ਸਾਲ ਹੋ ਗਏ ਜੀ, ਦੋ ਲੱਖ ਕਰੋੜ ਰੁਪਿਆ ਬਣ ਗਿਆ ਇਹ ਤਿੰਨ ਕਾਰੋਬਾਰਾਂ ਚੋਂ। ਤੇ ਇਹਨਾਂ ਨੇ ਪਤੰਦਰਾਂ ਨੇ ਲੈ ਲੈ ਕੇ ਲੋਨ, ਅੱਜ ਚਾਰ ਲੱਖ ਕਰੋੜ ਰੁਪਏ ਦਾ ਲੋਨ ਚੜਿਆ ਹੋਇਆ ਹੈਗਾ ਪੰਜਾਬ ਦੇ ਸਿਰ ਤੇ। ਜਿਹੜਾ ਇੱਕ ਬੰ- ਬੱਚਾ ਜੰਮਦਾਗਾ, ਉਹਦੇ ਤਕਰੀਬਨ ਡੇਢ ਤੋਂ ਪੌਣੇ ਦੋ ਲੱਖ ਰੁਪਏ ਦਾ ਕਰਜ਼ਾ ਹੈਗਾ ਹਰੇਕ ਆਪਣੇ ਪੰਜਾਬੀ ਦੇ ਸਿਰ ਤੇ। ਇਹ ਜਿਹੜੀਆਂ ਨਾਕਾਮੀਆਂ ਨੇਗੀਆਂ, ਇਹਨਾਂ ਨੂੰ ਲੁਕਾਉਣ ਵਾਸਤੇ, ਲੋਕਾਂ ਦਾ ਜਿਹੜੀ ਲੋਕਾਂ ਨੂੰ ਭ੍ਰਮਿਤ ਕਰਨ ਵਾਸਤੇ ਇਹ ਇਹੋ ਜਿਹੇ ਸ਼ੜਯੰਤਰ ਰਚਦੇ ਨੇਗੇ ਵੀ ਮਜੀਠੀਆ ਸਾਹਿਬ ਨੂੰ ਅੰਦਰ ਕਰਤਾ। ਤਿੰਨ ਸਾਲ ਦੀ ਸਰਕਾਰ ਕਿਹਦੀ ਹੈ ਜੀ? ਪਾਵਰ ਕਿਹਦੇ ਕੋਲੇ ਹੈ? ਭਗਵੰਤ ਮਾਨ ਕੋਲੇ ਹੈ। ਜੇ ਕੋਈ ਨਸ਼ੇ ਦਾ ਕੇਸ ਸੀਗਾ, ਐਨਡੀਪੀਐਸ ਕੇਸ ਸੀਗਾ, ਉਹ ਕਿਹਦੇ ਕੋਲੇ ਸੀਗਾ? ਸਰਕਾਰ ਕੋਲੇ ਸੀਗਾ। ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ ਐਨਡੀਪੀਐਸ ਕੇਸ ਦੇ ਵਿੱਚ। ਸੁਪਰੀਮ ਕੋਰਟ ਨੇ ਪਰੇ ਵਗਾ ਕੇ ਮਾਰਿਆ ਸੀਗਾ। ਉਹੀ ਸ਼ਬਦਾਵਲੀ, ਉਹੀ ਇੱਕ ਇੱਕ ਸ਼ਬਦ ਚੱਕ ਕੇ ਨਵਾਂ ਕੇਸ ਪਾਤਾ ਡੀਏ ਦਾ, ਤੇ ਐਸੈਟ ਤਾਂ ਮਿਲੇ ਨਹੀਂਗੇ ਲੋਕਾਂ ਨੂੰ। ਹੁਣ ਹਜ਼ਾਰ ਕਰੋ ਹਜ਼ਾਰ ਏਕੜ ਜ਼ਮੀਨ ਸ਼ਿਮਲੇ 'ਚ ਲੈਣ ਵਾਸਤੇ ਕੋਈ ਛੋਟੀ ਜਿਹੀ ਗੱਲ ਤਾਂ ਹੈ ਨਹੀਂ ਜੀ, ਉਹ ਤਾਂ ਮਾਲ ਮਹਿਕਮੇ ਦੇ ਰਿਕਾਰਡ 'ਚ ਇੱਕ ਮਿੰਟ 'ਚ ਨਿਕਲ ਜਾਊਗਾ। ਅੱਜ ਤੱਕ ਕੋਈ ਇਹਨਾਂ ਨੇ ਸਬੂਤ ਦਿੱਤਾ? ਕਹਿੰਦੇ ਉਨੱਤੀ ਫੋਨ ਇਹਨਾਂ ਦੇ ਘਰੋਂ ਫੜੇ ਗਏ ਸੀਗੇ। ਜਿਹੜੀ ਫਰਦ ਹੁੰਦੀ ਹੈ, ਤਲਾਸ਼ੀ ਦੀ ਫਰਦ ਹੁੰਦੀ ਹੈਗੀ, ਪੁਲਿਸ ਨੇ ਜਮ੍ਹਾਂ ਕਰਾਈ ਹੈਗੀ ਕੋਰਟ ਦੇ ਵਿੱਚ, ਉਹਦੇ ਵਿੱਚ ਇੱਕ ਵੀ ਫੋਨ ਨਹੀਂ ਹੈਗਾ। ਤੇ ਇਹਨਾਂ ਦੇ ਉਹ ਟਮਾਟਰ ਵਰਗੇ ਜਿਹੜੇ ਵੱਡੇ ਵੱਡੇ ਮੰਤਰੀ ਨੇਗੇ, ਉਹਨਾਂ ਨੇ ਬਿਆਨ ਪਹਿਲੇ ਦਿਨ ਹੀ ਦੇਤਾ ਸੀ ਵੀ ਉਨੱਤੀ ਫੋਨ ਫੜੇ ਗਏ ਨੇ ਜੀ। ਝੂਠ ਤੁਹਾਡੇ ਸਾਹਮਣੇ ਹੈਗਾ। ਲਾਅ ਐਂਡ ਆਰਡਰ ਸਿਚੁਏਸ਼ਨ ਦੀ ਆਪਾਂ ਗੱਲ ਕਰੀਏ, ਅਬੋਹਰ ਵਿੱਚ ਉਹ ਸੰਜੇ ਵਰਮਾ ਜੀ ਨੂੰ ਸ਼ਰੇਆਮ ਦਿਨ ਦਿਹਾੜੇ ਉਹਨਾਂ ਦਾ ਕਤਲ ਕਰਤਾ ਫਿਰੌਤੀ ਪਿੱਛੇ।
ਅੱਜ ਇੱਕ ਸਰਪੰਚ ਦਾ ਵੀ ਕਤਲ ਹੋਇਆ।
ਅੱਜ ਸਰਪੰਚ ਦਾ ਕਤਲ ਹੋ ਗਿਆ।
ਉਹ ਪੱਚੀ ਹਜ਼ਾਰ ਏਕੜ ਤੁਸੀਂ ਧੱਕੇ ਨਾਲ ਲੁਧਿਆਣੇ ਤੋਂ ਜ਼ਮੀਨ ਤੁਸੀਂ ਕਿਸਾਨਾਂ ਦੀ ਖੋਹਣ ਦੀ ਕੋਸ਼ਿਸ਼ ਕਰ ਰਹੇ ਹੋਗੇ ਆਪਦੇ ਖਜ਼ਾਨੇ ਭਰਨ ਵਾਸਤੇ। ਅੱਠ ਸੌ ਤੋਂ ਲੈ ਕੇ ਹਜ਼ਾਰ ਕਰੋੜ ਰੁਪਇਆ ਸਾਲਾਨਾ ਇਹ ਇਹਨਾਂ ਦਾ ਬਜਟ ਹੈਗਾ ਐਡਵਰਟਾਈਜ਼ਮੈਂਟ ਦਾ।
ਤਾਂ ਕਿਤੇ ਐਂ ਤਾਂ ਨਹੀਂ ਲੱਗਦਾ ਵੀ ਲਗਾਤਾਰ ਅਕਾਲੀਦਲ ਨਾਲ ਲੋਕ ਜੁੜ ਰਹੇ ਹੈ, ਕਿਤੇ ਨਾ ਕਿਤੇ ਪਹਿਲਾਂ ਵਾਲੇ ਕੰਮਾਂ ਨੂੰ ਦੇਖ ਕੇ ਲੱਗਦਾ ਕਿਤੇ ਬੁਖਲਾਹਟ ਹੋਈ ਹੈ?
ਐਬਸੋਲੂਟਲੀ, ਤੁਹਾਡਾ ਤੁਸੀਂ ਸੌ ਪਰਸੈਂਟ ਗੱਲ ਸਹੀ ਕੀਤੀ ਹੈਗੀ। ਅਕਾਲੀਦਲ ਇੰਨੀ ਤੇਜ਼ੀ ਫੜ ਰਿਹਾ ਹੈਗਾ ਤੇ ਇਹਨਾਂ ਨੂੰ ਪਤਾ ਵੀ ਜੇ ਮਾਂ ਦੇ ਪੁੱਤ ਇਹਨਾਂ ਨੂੰ ਬਣਾਉਣਾ ਹੈਗਾ ਤੇ ਅਕਾਲੀਦਲ ਹੀ ਬਣਾਊਗਾ, ਤੇ ਇਹ ਇਹੀ ਗੱਲ ਤੋਂ ਡਰਦੇ ਨੇਗੇ, ਤਾਂ ਹੀ ਇਹ ਐਡੀਆਂ ਵੱਡੇ ਵੱਡੇ ਤਸ਼ੱਦਦ ਸਾਡੇ ਤੇ ਕਰਦੇ ਨੇ। ਅਕਾਲੀਦਲ ਬੜੀ ਪੁਰਾਣੀ ਪਾਰਟੀ ਹੈ, ਸੌ ਸਾਲ ਪੁਰਾਣੀ ਪਾਰਟੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਤਾਰਾਂ ਸਤਾਰਾਂ ਉੱਨੀ ਉੱਨੀ ਸਾਲ ਜੇਲ੍ਹ ਰਹੇ ਨੇਗੇ। ਅਸੀਂ ਆ ਦੋ ਚਾਰ ਮਹੀਨਿਆਂ ਦੀ ਜੇਲ੍ਹ ਤੋਂ ਕੁਦੇ ਕਿਤੇ ਨਹੀਂ ਡਰਦੇਗੇ। ਕੀ ਭਾਅ ਵਿਕਦੀ ਹੈ ਮਾਨ ਸਾਹਿਬ, ਇਹ ਤੁਹਾਨੂੰ ਡੇਢ ਸਾਲ ਦੇ ਅੰਦਰ ਅੰਦਰ ਪਤਾ ਲੱਗ ਜਾਊਗਾ।